ਇੱਕੀ ਹਜ਼ਾਰ ਪੰਜ ਸੌ ਨਕਲੀ ਨੋਟ ਪੰਜ ਪੰਜ ਸੌ ਦੀ ਜਿਹੜੀ ਮਲੀਤੀ ਦੇ ਨੇ, ਉਹਨਾਂ ਨੂੰ ਰਿਕਵਰ ਕੀਤਾ ਗਿਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਸੰਖੇਪ ਹਾਲਾਤ ਮੈਂ ਤੁਹਾਨੂੰ ਇਹ ਦੱਸੂੰਗੀ ਵੀ ਇਹ ਜੋ ਦੋਸ਼ੀ ਨੇ, ਇਹ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਦੋ ਅਕਿਊਜ਼ਡ ਨੇ, ਜਸਵਿੰਦਰ ਤੇ ਕੁਲਵੀਰ, ਇਹ ਹੈਗੇ ਨੇ ਭਰਾ ਹੀ ਨੇ, ਸਕੇ ਭਰਾ ਨੇ। ਚੁਰੰਜਾ ਥਾਣਾ ਸਦਰ ਮੋਰਿੰਡਾ ਦੇ ਵਿੱਚ ਦਰਜ ਕੀਤਾ, ਜਿਹਦੇ ਤਹਿਤ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਨਕਲੀ ਨੋਟ ਛਾਪਣ ਵਾਲਾ ਪ੍ਰਿੰਟਰ, ਇੱਕੀ ਹਜ਼ਾਰ ਪੰਜ ਸੌ ਨਕਲੀ ਨੋਟ ਪੰਜ ਪੰਜ ਸੌ ਦੀ ਜਿਹੜੀ ਮਲੀਤੀ ਦੇ ਨੇ, ਉਹਨਾਂ ਨੂੰ ਰਿਕਵਰ ਕੀਤਾ ਗਿਆ। ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਹਦੇ ਚ ਦੋਸ਼ੀ ਕੁਲਵੰਤ ਸਿੰਘ ਔਰ ਜਸਵਿੰਦਰ ਸਿੰਘ ਨੇ। ਔਰ ਇਹਦੇ ਚ ਇਹਨਾਂ ਦੇ ਦੋ ਹਮਮਸ਼ਵਰਾ ਹੋ ਕੇ ਜੋ ਅਕਿਊਜ਼ਡ ਇਹਨਾਂ ਦੇ ਨਾਲ ਕੰਮ ਕਰ ਰਹੇ ਸੀ, ਉਹਨਾਂ ਦੀ ਭਾਲ ਜਾਰੀ ਹੈ ਔਰ ਆਇਡੈਂਟੀਫਿਕੇਸ਼ਨ ਉਹਨਾਂ ਦੀ ਹੋ ਚੁੱਕੀ ਹੈ, ਬਟ ਉਹਨਾਂ ਨੂੰ ਅਸੀਂ ਜਲਦ ਗ੍ਰਿਫਤਾਰ ਕਰਾਂਗੇ। ਇਹਦਾ ਇੱਕ ਬਰੀਫ ਸੰਖੇਪ ਹਾਲਾਤ ਮੈਂ ਤੁਹਾਨੂੰ ਇਹ ਦੱਸੂੰਗੀ ਵੀ ਇਹ ਜੋ ਦੋਸ਼ੀ ਨੇ, ਇਹ ਮੋਗੇ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਉੱਥੇ ਮੋਬਾਈਲਾਂ ਦੀ ਦੁਕਾਨ ਇਹਨਾਂ ਦੀ ਆਪਦੀ, ਜਿੱਥੇ ਇਹ ਨਕਲੀ ਕਰੰਸੀ ਜਿਹੜੀ ਛਾਪ ਕੇ ਅੱਗੇ ਸਰਕੂਲੇਟ ਕਰਦੇ ਸੀ ਮਾਰਕੀਟ 'ਚ। ਤੇ ਪਹਿਲਾਂ ਕਿਸੇ ਮੁਕੱਦਮੇ ਦੇ ਵਿੱਚ ਅੰਦਰ ਸੀ, ਜਿੱਥੇ ਦੋ ਦੋਸ਼ੀਆਂ ਦਾ ਇਹਨਾਂ ਦਾ ਮੇਨ ਮਿਲਾਪ ਹੋਇਆ ਸੀ ਫਰੀਦਕੋਟ ਜੇਲ੍ਹ ਦੇ ਵਿੱਚ। ਉਹ ਜੇਲ੍ਹ ਦੇ ਵਿੱਚ ਜਦੋਂ ਇਹਨਾਂ ਨੇ ਅੱਗੇ ਜਿਹੜੀ ਪਲੈਨਿੰਗ ਆਪਦੀ ਸਾਰੀ ਘੜੀ ਘੜ ਕੇ ਤੇ ਫਿਰ ਇਹਨਾਂ ਨੇ ਜਿਹੜਾ ਨੋਟ ਛਾਪਣ ਦਾ ਕੰਮ ਸ਼ੁਰੂ ਕਰਤਾ। ਔਰ ਇਹਨਾਂ ਦਾ ਜਿਹੜਾ ਅਪਰਾਧਿਕ ਪਿਛੋਕੜ ਹੈ, ਦੋ ਪਰਚੇ ਇਹਨਾਂ ਤੇ ਪਹਿਲਾਂ ਦਰਜ ਹੋਏ ਨੇ, ਜਿਹਦੇ 'ਚ ਮੋਗਾ ਦੇ ਵਿੱਚ ਐਫ ਆਈ ਆਰ ਨੰਬਰ ਤੇਤੀ ਔਰ ਐਫ ਆਈ ਆਰ ਨੰਬਰ ਜਿਹੜੀ ਹੈਗੀ ਹੈ ਪੰਦਰਾਂ ਮਾਛੀਵਾੜਾ ਦੇ ਵਿੱਚ, ਡਿਸਟ੍ਰਿਕਟ ਖੰਨਾ ਦੇ ਵਿੱਚ ਇਹਨਾਂ ਤੇ ਦਰਜ ਹੈ। ਔਰ ਇਹਦੇ 'ਚ ਜਿਹੜੇ ਦੋ ਅਕਿਊਜ਼ਡ ਨੇ, ਜਸਵਿੰਦਰ ਤੇ ਕੁਲਵੀਰ, ਇਹ ਹੈਗੇ ਨੇ ਭਰਾ ਹੀ ਨੇ, ਸਕੇ ਭਰਾ ਨੇ। ਤੇ ਉਹਦੇ ਵਿੱਚੋਂ ਹਲੇ ਕੁਲਵੀਰ ਨੂੰ ਸਾਡੇ ਵੱਲੋਂ ਗ੍ਰਿਫਤਾਰ ਕਰਨਾ ਬਾਕੀ ਹੈ। ਤੇ ਸਦਰ ਮੋਰਿੰਡਾ, ਸਬ ਡਿਵੀਜ਼ਨ ਮੋਰਿੰਡਾ ਦੀ ਜਿਹੜੀ ਟੀਮ ਵੱਲੋਂ ਇਹ ਵਧੀਆ ਕਾਰਗੁਜ਼ਾਰੀ ਅਮਲ ਦੇ ਵਿੱਚ ਲਿਆਂਦੀ ਹੈ, ਜਦੋਂ ਕਿ ਇਹ ਦੋਸ਼ੀ ਨਕਲੀ ਕਰੰਸੀ ਦਾ ਨੋਟ ਲੁਠੇੜੀ ਦੇ ਇਲਾਕੇ ਦੇ ਵਿੱਚ ਚਲਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਪੁਲਿਸ ਵੱਲੋਂ ਫੌਰੀ ਤੌਰ ਤੇ ਐਕਟ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਾਰਵਾਈ ਕੀਤੀ। ਕਾਰਵਾਈ ਕਰਕੇ ਮੋਗਾ ਜ਼ਿਲ੍ਹਾ ਦੇ ਵਿੱਚ ਜਾ ਕੇ ਰੇਡ ਕੀਤੀ। ਉਹ ਜਦੋਂ ਰੇਡਸ ਕੀਤੀਆਂ ਤਾਂ ਸਕਸੈਸਫੁਲੀ ਅਸੀਂ ਜਿਹੜੇ ਹੈਗੇ ਨੇ ਰਿਕਵਰੀ ਵੀ ਕੀਤੀ। ਬੰਡਲ ਜਿਨ੍ਹਾਂ ਤੇ ਨੋਟ ਛਾਪਦੇ ਸੀ, ਇੱਕ ਬੰਡਲ ਉਹ ਹੈ, ਕੁਝ ਖੁੱਲੇ ਕਾਗਜ਼ ਨੇ, ਔਰ ਨਾਲ ਜਿਹੜੀ ਕਰੰਸੀ, ਜਿਵੇਂ ਮੈਂ ਦੱਸਿਆ ਵੀ ਇੱਕੀ ਹਜ਼ਾਰ ਪੰਜ ਸੌ ਦੇ ਜਿਹੜੀ ਕੁੱਲ ਕੀ ਵੈਲਿਊ ਪੰਜ ਪੰਜ ਸੌ ਦੇ ਨੋਟਸ ਜਿਹੜੇ ਰਿਕਵਰ ਕੀਤੇ, ਇੱਕ ਪ੍ਰਿੰਟਰ ਰਿਕਵਰ ਕੀਤਾ। ਤੇ ਬਾਕੀ ਇਹਦੀ ਡੂੰਘਾਈ ਨਾਲ ਜਾਂਚ ਜਾਰੀ ਹੈ। ਇਹਨਾਂ ਦਾ ਅਸੀਂ ਰਿਮਾਂਡ ਲਈ ਅਪਲਾਈ ਕਰਾਂਗੇ। ਰਿਮਾਂਡ ਲੈਣ ਉਪਰੰਤ ਔਰ ਜਿਹੜੇ ਇਹਨਾਂ ਦੇ ਬਾਕੀ ਦੇ ਦੋ ਦੋਸ਼ੀ ਨੇ, ਸਹਿ ਦੋਸ਼ੀ, ਉਹਨਾਂ ਦੀ ਭਾਲ ਜਾਰੀ ਹੈ। ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਸੀਂ ਜਿਹੜੀ ਅਗਲੀ ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਾਂਗੇ।
ਇਹ ਪਹਿਲੇ ਤੌਰ ਤੇ ਕਿਆ ਲੱਗਦਾ ਕਿ ਕਿੰਨੇ ਕਿਹਨਾਂ ਨੇ ਪਹਿਲਾਂ ਇਸ ਤਰ੍ਹਾਂ ਨੋਟ ਚਲਾ ਤੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਕਿ ਮੋਗੇ ਵੀ ਕੀਤਾ?
ਉਹਦੇ ਬਾਰੇ ਜੀ ਅਸੀਂ ਕਿੰਨੇ ਕੁ ਨੋਟ ਚਲਾਤੇ ਜਾਂ ਕੀ ਕੀ ਇਹਨਾਂ ਨੇ ਹੋਰ ਅਪਰਾਧਾਂ ਨੂੰ ਜਿਹੜਾ ਹੈਗਾ ਅਮਲੀ ਜਾਮਾ ਪਹਿਨਾਇਆ, ਉਹਦੀ ਡੂੰਘਾਈ ਨਾਲ ਜਾਂਚ ਪੜਤਾਲ ਕਰਕੇ ਫਿਰ ਤੁਹਾਡੇ ਨਾਲ ਅਸੀਂ ਖੁਲਾਸਾ ਕਰਾਂਗੇ। ਤੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਆਪ ਮੁੱਢਲੀ ਪੁੱਛਗਿੱਛ ਦੇ ਵਿੱਚ ਜੋ ਗੱਲਾਂ ਸਾਹਮਣੇ ਆਈਆਂ ਨੇ, ਉਹਦੇ 'ਚ ਦੋ ਪਰਚੇ ਇਹਨਾਂ ਤੇ ਦਰਜ ਨੇ ਤੇ ਇੱਕ ਇੱਕ ਕਲੰਦਰਾ ਜਿਹੜਾ ਦਰਜ ਹੈ। ਔਰ ਇਹਦੇ 'ਚ ਜਿਹੜੇ ਕੇਸਿਸ ਰਜਿਸਟਰਡ ਨੇ, ਉਹ ਨਕਲੀ ਕਰੰਸੀ ਦੇ ਹੀ ਹੈ। ਉਹਦੇ 'ਚ ਸੱਤ ਸੱਤ ਸਾਲ ਦੀ ਜਿਹੜੀ ਇਹਨਾਂ ਨੂੰ ਸਜ਼ਾ ਹੋ ਚੁੱਕੀ ਹੈ। ਔਰ ਜਿਹੜੀ ਇਹਨਾਂ ਦੀ ਕਹਾਣੀ ਵੀ ਫਰੀਦਕੋਟ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੋਈ ਸੀ ਤੇ ਉੱਥੋਂ ਇਹਨਾਂ ਦੀ ਕਹਾਣੀ ਅੱਗੇ ਵਧੀ।
ਇਹ ਪੰਜ ਸੌ ਦਾ ਨੋਟ ਬਿਲਕੁਲ ਵੈਸਾ ਹੀ ਹੈ ਜਿਹੜਾ ਤੁਸੀਂ ਇਹ ਡੱਬੇ 'ਚ ਪਾਇਆ ਹੋਇਆ?
ਇਹ ਜੀ ਮੈਂ ਤੁਹਾਨੂੰ ਹਾਂਜੀ ਆ ਦਿਖਾਈ, ਆਪਾਂ ਦੇਖ ਸਕਦੇ ਹਾਂ।
ਔਰ ਆਮ ਪਬਲਿਕ ਨੂੰ ਵੀ ਅਸੀਂ ਸਤਰਕ ਰਹਿਣ ਦੀ ਅਪੀਲ ਕਰਾਂਗੇ ਵੀ ਜਦੋਂ ਕਰੰਸੀ ਦਾ ਕੋਈ ਮੈਟਰ ਹੈ, ਨੋਟਾਂ ਨੂੰ ਅੱਛੇ ਤਰੀਕੇ ਨਾਲ ਜਾਂਚ ਪੜਤਾਲ ਧਿਆਨ ਨਾਲ ਦੇਖਣ ਕਿ ਉਹਦੇ ਜਿਹੜੇ ਜਿਹੜੇ ਚਿੰਨ੍ਹ ਨੇ ਆਪਣੇ ਭਾਰਤ ਸਰਕਾਰ ਵੱਲੋਂ, ਉਹਨਾਂ ਦੀ ਪਹਿਚਾਣ ਕਰਨ।
ਇਹ ਪਹਿਚਾਣ ਕਿਸ ਤਰ੍ਹਾਂ ਹੋਇਆ ਜੀ? ਇਹ
ਸਾਨੂੰ ਜੀ ਮੁੱਢਲੀ ਮੁੱਢਲੀ ਇਨਫੋਰਮੇਸ਼ਨ ਦਾ ਔਰ ਉਸ ਤੋਂ ਬਾਅਦ ਆਪ ਇਹਦੀਆਂ ਗਾਈਡਲਾਈਨਸ ਆਈਆਂ ਹੋਈਆਂ ਨੇ ਨੋਟਾਂ ਸੰਬੰਧੀ, ਆਪਾਂ ਸਾਰੇ ਵਾਕਿਫ ਹੈ, ਤੇ ਉਹ ਜਦੋਂ ਜਾਂਚ ਕਰਦੇ ਆ ਤੇ ਨਕਲੀ ਤੇ ਅਸਲੀ ਦਾ ਜਿਹੜਾ ਹੈਗਾ ਫਰਕ ਪਤਾ ਚੱਲ ਜਾਂਦਾ, ਤੇ ਅਸੀਂ ਲੋਕਾਂ ਨੂੰ ਵੀ ਸਤਰਕ ਰਹਿਣ ਦੀ ਜਾਣਕਾਰੀ ਦੇਵਾਂਗੇ।
ਇਹ ਇਹ ਕਾਗਜ਼ 'ਚ ਫਰਕ ਲੱਗਿਆ ਕੁਛ ਜਾਂ ਕਿਸ ਤਰ੍ਹਾਂ?
ਔਰ ਕ੍ਰਾਈਮ
ਮੈਡਮ, ਕਿਤੇ ਸਪਲਾਈ ਵੀ ਕਰਦੇ ਨੋਟ ਕੀ ਜਿੱਥੇ?
ਫਿਲਹਾਲ ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਜਿਹੜੇ ਕ੍ਰਾਈਮ ਕਰਨ ਵਾਲਿਆਂ ਵਾਸਤੇ ਸਾਡਾ ਇੱਕੋ ਹੀ ਮੈਸੇਜ ਹੈ ਵੀ ਪੁਲਿਸ ਅਲਰਟ ਹੈ, ਮੁਸਤੈਦ ਹੈ, ਤੋ ਆਪਾਂ ਕ੍ਰਾਈਮ ਨੂੰ ਠੱਲ ਪਾਈਏ ਤੇ ਨਹੀਂ ਪੁਲਿਸ ਵੱਲੋਂ ਸਾਰਿਆਂ ਨੂੰ ਫੜ ਲਿਆ ਜਾਏਗਾ।
ਕਿੰਨੇ ਕੁ ਬੰਦੇ ਲੱਗਦੇ ਆ ਤੁਹਾਨੂੰ ਇਹ 'ਚ ਇਨਵੋਲਵ?
ਫਿਲਹਾਲ ਜੀ ਜਿਹੜੀ ਮੁੱਢਲੀ ਪੁੱਛਗਿੱਛ 'ਚ ਚਾਰ ਬੰਦੇ ਸਾਹਮਣੇ ਆਏ ਨੇ, ਤੇ ਜੇ ਕੋਈ ਹੋਰ ਬੰਦਾ ਵੀ ਸਾਹਮਣੇ ਆਉਂਦਾ ਤੇ ਅਸੀਂ ਉੱਤੇ ਕਾਰਵਾਈ ਕਰਾਂਗੇ।
ਜਿਹੜੀ ਰਿਕਵਰੀ ਹੋਈ ਹੈ ਜੀ, ਉਹਦੇ ਵਿੱਚ ਤੁਸੀਂ ਦੱਸਿਓ ਕੀ ਕੀ ਰਿਕਵਰ ਹੋਇਆ?
ਉਹਦੇ 'ਚ ਜੀ ਮੈਂ ਦੁਬਾਰਾ ਰਿਪੀਟ ਕਰ ਦਿੰਦੀ ਹਾਂ, ਇੱਕ ਪ੍ਰਿੰਟਰ ਐਪਸਨ ਕੰਪਨੀ ਦਾ ਜਿਹਦੇ ਤੇ ਨਕਲੀ ਨੋਟ ਪ੍ਰਿੰਟ ਕਰਦੇ ਸੀ, ਏ ਫੋਰ ਸਾਈਜ਼ ਦੀਆਂ ਜਿਹੜੀਆਂ ਸ਼ੀਟਾਂ ਜਿਨ੍ਹਾਂ ਤੇ ਕਾਗਜ਼ਾਂ ਤੇ ਇਹ ਨੋਟ ਪ੍ਰਿੰਟ ਕਰਦੇ ਸੀ ਉਹਦਾ ਇੱਕ ਬੰਡਲ, ਤੇ ਕੁਝ ਖੁੱਲੇ ਪੇਜ ਰਿਕਵਰ ਹੋਏ ਨੇ ਜਿਨ੍ਹਾਂ ਨੂੰ ਸੀਲ ਕਰਤਾ ਸੀ, ਕਟਰ ਜਿਹਦੇ ਨਾਲ ਕੱਟਦੇ ਸੀ, then ਇੱਕੀ ਹਜ਼ਾਰ ਪੰਜ ਸੌ ਟੋਟਲ ਜਿਹੜੀ ਹੈਗੀ ਕਰੰਸੀ ਰਿਕਵਰ ਫੇਕ ਕਰੰਸੀ।
ਜਿਹੜਾ ਮੇਨ ਇਹਨਾਂ ਦਾ ਸੀ ਪੀ ਯੂ ਹੈ, ਕੰਪਿਊਟਰ ਹੈ, ਜਿਹਦੇ ਵਿੱਚ ਸਾਰੀ ਡਾਟਾ ਪਿਆ ਹੈ, ਚਾਹੇ ਉਹ ਡਿਜ਼ਾਈਨਿੰਗ ਕੋਈ ਵੀ ਹੋਵੇ, ਉਹ ਰਿਕਵਰ ਨਹੀਂ ਅਜੇ ਹੋਇਆ ਨਾ।
ਉਹਦੇ ਬਾਰੇ ਜੀ ਪੁੱਛਗਿੱਛ ਪੁੱਛਗਿੱਛ ਕਰਕੇ ਉਹਦੀ ਵੀ ਅਸੀਂ ਜਿਹੜੀ ਰਿਕਵਰੀ ਕਰਕੇ ਤੇ ਅਗਲੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਇੱਕ ਸਬਸੀਕੁਐਂਟ ਪ੍ਰੈਸ ਮੀਡੀਆ ਬਰੀਫਿੰਗ ਦੇ ਰਾਹੀਂ ਸਾਂਝੀ ਕਰਾਂਗੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਨੂੰ ਜੀ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਠੀਕ।
ਠੀਕ।
ਠੀਕ ਹੈ।